ਤੇ ਬੜਾ ਵਧੀਆ ਹੰਗਾਰਾ ਮਿਲ ਰਿਹਾ। ਜਿਹੜੀ ਨੋਟਾਂ ਦੇ ਹਾਰ ਪੈ ਰਹੇ ਆ, ਸਰੋਪਾ ਸਾਹਿਬ ਪੈ ਰਹੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਪੈ ਰਹੇ ਆ। ਅਸੀਂ ਤੇ ਉਹਨਾਂ ਦੇ ਦੂਤ ਆ। ਅਸਲ 'ਚ ਜੋ ਵੀ ਇਹ ਹੋ ਰਿਹਾ ਵਾ ਪੰਜਾਬ ਦੇ ਵਿੱਚ, ਲੋਕ ਆਮ ਆਦਮੀ ਪਾਰਟੀ ਨਾਲ ਆ ਰਹੇ ਆ ਜਾਂ ਫਤਵਾ ਦੇਣਗੇ, ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਣਗੇ। ਜਿਹੜੇ ਕਰਪਸ਼ਨ ਦੇ ਚਾਰਜ ਲਾਏ ਆ ਨਾ, ਉਹ ਬੇਬੁਨਿਆਦ ਲਾਏ ਆ। ਇੱਕ ਬੰਦਾ ਉਹ ਗਵਾਹ ਬਣਾਇਆ ਗਿਆ ਜਿਹਨੇ ਪਚਵੰਜਾ ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਕੁਝ ਦਿਨ ਬੀਜੇਪੀ ਪਾਰਟੀ ਦੇ ਜਿਹੜਾ ਅਕਾਊਂਟ ਆ ਉਹਦੇ ਵਿੱਚ ਫੰਡਿੰਗ ਕੀਤੀ ਆ, ਤੇ ਉਸੇ ਬੰਦੇ ਨੂੰ ਗਵਾਹ ਬਣਾਇਆ ਜਾ ਰਿਹਾ ਵੀ ਇਹ ਮੈਂ ਸ਼ਰਾਬ ਦੇ ਠੇਕਿਆਂ ਦੇ ਵਿੱਚ ਲੈਣ ਦੇਣ ਕੀਤਾ, ਕੇਜਰੀਵਾਲ ਸਾਹਿਬ ਨੂੰ ਕਿੰਨੇ ਸੌ ਕਰੋੜ ਰੁਪਈਆ ਦਿੱਤਾ। ਕੇਜਰੀਵਾਲ ਸਾਹਿਬ ਸਾਫ਼ ਪਾਕ ਸਨ, ਤਾਂ ਹੀ ਉਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਆ ਉਹ ਜ਼ਮਾਨਤ ਦਿੱਤੀ ਆ। ਇਹ ਜਿਹੜੀ ਜ਼ਮਾਨਤ ਹੋਈ ਆ, ਕੇਜਰੀਵਾਲ ਸਾਹਿਬ ਆਏ ਆ ਬਾਹਰ, ਇਹ ਝੂਠ ਦੀ ਹਾਰ ਹੋਈ ਆ, ਸੱਚ ਦੀ ਜਿੱਤ ਹੋਈ ਆ। ਹੁਣ ਬੀਜੇਪੀ ਬੁਰੀ ਤਰ੍ਹਾਂ ਹਾਰ ਰਹੀ ਆ, ਇੰਡੀਆ ਅਲਾਇੰਸ ਜਿੱਤ ਰਿਹਾ ਤੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਸਰਦਾਰ ਭਗਵੰਤ ਸਿੰਘ ਦੇ ਮਾਨ ਦੇ ਕੰਮ ਕੀਤਿਆਂ ਕਰਕੇ ਆਮ ਆਦਮੀ ਪਾਰਟੀ ਨੂੰ ਲੋਕ ਜਿਤਾ ਰਹੇ। ਇਹ Virsa Singh Valtoha ਲੜਾਈ ਲੜ ਰਹੇ ਪੰਜਵੇਂ ਛੇਵੇਂ ਨੰਬਰ ਤੇ ਆਉਣ ਦੀ। ਇਹ ਆਂਦੇ ਆ ਵੀ ਲਾਸਟ ਤੇ ਨਾ ਆ ਜਾ, ਪੰਜਵੇਂ ਛੇਵੇਂ ਨੰਬਰ ਤੇ ਆ ਜਾ। ਇੱਥੇ ਤੁਸੀਂ, ਇੱਥੇ ਅਸੀਂ। ਹਲਕਾ ਜ਼ਰੂਰ ਪੰਥਕ ਆ, ਮੈਂ ਕਹਿੰਦਾ ਪੰਥਕ ਨੇ ਲੋਕ ਇੱਥੋਂ ਦੇ, ਪਰ ਉਹਨਾਂ ਨੇ Virsa Singh Valtoha ਜਾਂ ਕਿਸੇ ਹੋਰ ਬੰਦੇ ਦੇ ਹੱਕ 'ਚ ਫਤਵਾ ਨਹੀਂ ਦੇਣਾ। ਉਹ ਲੋਕਾਂ ਨੂੰ ਪਤਾ ਇਹ ਕੀ ਕਰਦੇ ਰਹੇ ਆ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੀਆਂ ਪੰਥਕ ਸੀਟਾਂ ਦੇ ਵਿੱਚੋਂ ਇੱਕ ਪੰਥਕ ਸੀਟ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਭੇਜੇ ਗਏ ਨੇ ਤੇ ਉੱਥੇ ਹੀ ਹੁਣ ਅੰਮ੍ਰਿਤਪਾਲ ਵੀ ਇਸ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਮੰਤਰੀ Laljit Singh Bhullar. ਭੁੱਲਰ ਜੀ, ਬਹੁਤ ਬਹੁਤ ਸਵਾਗਤ ਹੈ ਸਕਾਈ ਨਿਊਜ਼ ਪੰਜਾਬ।
ਧੰਨਵਾਦ ਜੀ ਸਕਾਈ ਨਿਊਜ਼ ਦਾ, ਜਿਨ੍ਹਾਂ ਨੇ ਸੰਗਤ ਦੇ ਰੂਬਰੂ ਕੀਤਾ, ਬਹੁਤ ਬਹੁਤ ਧੰਨਵਾਦ
ਜੀ। ਚੋਣ ਪ੍ਰਚਾਰ ਪੂਰੇ ਜ਼ੋਰਾਂ ਤੇ ਹੈ, ਮੈਨੂੰ ਲੱਗਦਾ ਪੁੱਛਣ ਦੀ ਲੋੜ ਨਹੀਂ, ਗਲੇ 'ਚ ਸਰੋਪੇ ਤੇ ਮਾਲਾ, ਸੋ ਇਹ ਦੱਸਦੀ ਹੈ ਕਿ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ, ਸੰਗਤਾਂ ਦਾ ਕਿਵੇਂ ਦਾ ਹੁੰਗਾਰਾ ਮਿਲ ਰਿਹਾ।
ਇਹ ਬੜਾ ਪਿਆਰ ਦੇ ਰਹੀਆਂ ਸੰਗਤਾਂ। ਅੱਜ ਮੈਂ ਆਪਦੇ ਭਰਾ ਸਰਦਾਰ ਸੱਜਣ ਸਿੰਘ ਚੀਮਾ, ਜਿਹੜੇ ਅਰਜਨ ਅਵਾਰਡੀ ਵੀ ਨੇ, ਉਹਨਾਂ ਦੇ ਹਲਕੇ ਸੁਲਤਾਨਪੁਰ ਲੋਧੀ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਆਇਆ ਤੇ ਬੜਾ ਵਧੀਆ ਹੰਗਾਰਾ ਮਿਲ ਰਿਹਾ। ਜਿਹੜੀ ਨੋਟਾਂ ਦੇ ਹਾਰ ਪੈ ਰਹੇ ਆ, ਸਰੋਪਾ ਸਾਹਿਬ ਪੈ ਰਹੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਪੈ ਰਹੇ ਆ। ਅਸੀਂ ਤੇ ਉਹਨਾਂ ਦੇ ਦੂਤ ਆ। ਅਸਲ 'ਚ ਜੋ ਵੀ ਇਹ ਹੋ ਰਿਹਾ ਵਾ ਪੰਜਾਬ ਦੇ ਵਿੱਚ, ਲੋਕ ਆਮ ਆਦਮੀ ਪਾਰਟੀ ਨਾਲ ਆ ਰਹੇ ਆ ਜਾਂ ਫਤਵਾ ਦੇਣਗੇ, ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਣਗੇ। ਤੇ ਬਾਕੀ ਜਿਹੜੇ ਪਿੰਡ ਜਾਈਦਾ ਉਹ ਪਿੰਡ ਇੱਕ ਤਰਫਾ ਹੀ ਆ। ਮੈਨੂੰ ਉਮੀਦ ਆ ਵੀ ਨੱਬੇ ਪਰਸੈਂਟ ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਣਗੇ। ਦੋ ਹਜ਼ਾਰ ਬਾਈ 'ਚ ਆਪ ਲੋਕ ਮੰਨਦੇ ਆ ਵੀ ਦੋ ਹਜ਼ਾਰ ਬਾਈ 'ਚ ਸਾਡੇ ਤੋਂ ਕਿਤੇ ਨਾ ਕਿਤੇ ਚੂਕ ਹੋ ਗਈ ਆ। ਦੋ ਹਜ਼ਾਰ ਚੌਵੀ 'ਚ ਉਸੇ ਚੂਕ ਨੂੰ ਅਸੀਂ ਸੁਧਾਰਨ ਵਾਸਤੇ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਜੀ ਭੁੱਲਰ ਸਾਹਿਬ, ਮੇਰੇ ਨਾਲ ਮੇਰੇ ਸਹਿਯੋਗੀ ਬੈਠੇ ਨੇ ਸੁਨੀਲ ਗੋਗਨਾ ਜੀ, ਜਿਹੜੇ ਕਪੂਰਥਲੇ ਤੋਂ ਨੇ। ਸੋ ਇੱਥੋਂ ਮੁੱਦੇ ਇਹਨਾਂ ਨੂੰ ਪਤਾ ਨੇ ਕਿ ਕਿਹੜੀਆਂ ਲੋਕਾਂ ਦੀਆਂ ਪ੍ਰੋਬਲਮਸ ਨੇ, ਸੋ ਇਹ ਵੀ ਤੁਹਾਡੇ ਨਾਲ ਤਿੱਖੇ ਸਵਾਲ ਕਰਨਗੇ। ਸੋ Arvind Kejriwal ਕੌਮੀ ਕਨਵੀਨਰ ਬਾਹਰ ਆਏ ਨੇ ਕੱਲ, ਸੋ ਸੁਪਰੀਮ ਕੋਰਟ ਨੇ ਸਾਥ ਦਿੱਤਾ ਹੈ। ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕਰਪਸ਼ਨ ਦੇ ਚਾਰਜਿਸ ਤੇ ਦੂਸਰੇ ਪਾਸੇ ਵੋਟਾਂ ਤੋਂ ਪਹਿਲਾਂ ਗ੍ਰਿਫਤਾਰੀ ਤੇ ਹੁਣ ਬਾਹਰ ਆ ਕੇ ਪ੍ਰਚਾਰ ਕਰਨ ਦੀ ਇਜਾਜ਼ਤ ਮਿਲ ਜਾਣੀ?
ਜਿਹੜੇ ਕਰਪਸ਼ਨ ਦੇ ਚਾਰਜ ਲਾਏ ਆ ਨਾ, ਉਹ ਬੇਬੁਨਿਆਦ ਲਾਏ ਆ। ਇੱਕ ਬੰਦਾ ਉਹ ਗਵਾਹ ਬਣਾਇਆ ਗਿਆ ਜਿਹਨੇ ਪਚਵੰਜਾ ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਕੁਝ ਦਿਨ ਬੀਜੇਪੀ ਪਾਰਟੀ ਦੇ ਜਿਹੜਾ ਅਕਾਊਂਟ ਆ ਉਹਦੇ ਵਿੱਚ ਫੰਡਿੰਗ ਕੀਤੀ ਆ, ਤੇ ਉਸੇ ਬੰਦੇ ਨੂੰ ਗਵਾਹ ਬਣਾਇਆ ਜਾ ਰਿਹਾ ਵੀ ਇਹ ਮੈਂ ਸ਼ਰਾਬ ਦੇ ਠੇਕਿਆਂ ਦੇ ਵਿੱਚ ਲੈਣ ਦੇਣ ਕੀਤਾ, ਕੇਜਰੀਵਾਲ ਸਾਹਿਬ ਨੂੰ ਕਿੰਨੇ ਸੌ ਕਰੋੜ ਰੁਪਈਆ ਦਿੱਤਾ। ਦਸ ਰੁਪਈਏ ਵੀ ਕਿਸੇ ਨੂੰ ਦਿੱਤੇ ਹੋਣ ਨਾ, ਉਹਦਾ ਕੋਈ ਨਾ ਕੋਈ ਪ੍ਰੂਫ ਹੁੰਦਾ। ਕੋਈ ਆਰ ਟੀ ਜੀ ਐਸ ਹੋਈ ਹੋਵੇ, ਕੋਈ ਕੈਸ਼ ਦਿੱਤਾ ਹੋਵੇ, ਜਾਂ ਕੇਜਰੀਵਾਲ ਸਾਹਿਬ ਦੇ ਘਰੋਂ ਕੁਝ, ਜਾਂ ਉਹਨਾਂ ਦੇ ਲਾਕਰ ਚੋਂ, ਜਾਂ ਕੋਈ ਵੀ ਕਿਤੋਂ ਲੈਣ ਦੇਣ ਹੋਇਆ ਹੋਵੇ, ਉਹ ਪੈਸੇ ਕਿੱਧਰ ਗਏ? ਜੇ ਕੋਈ ਹੋਈ ਆ ਇਹੋ ਜਿਹੀ ਗੱਲਬਾਤ ਲੈਣ ਦੇਣ ਦੀ, ਉਹ ਪੈਸੇ ਤੇ ਲੱਭ ਕੇ ਲਿਆਉਣ। ਦੂਜੇ ਨੰਬਰ ਤੇ ਕੇਜਰੀਵਾਲ ਸਾਹਿਬ ਸਾਫ ਪਾਕ ਸਨ, ਤਾਂ ਹੀ ਉਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਆ ਉਹ ਜ਼ਮਾਨਤ ਦਿੱਤੀ ਆ। ਇਹ ਜਿਹੜੀ ਜ਼ਮਾਨਤ ਹੋਈ ਆ, ਕੇਜਰੀਵਾਲ ਸਾਹਿਬ ਆਏ ਆ ਬਾਹਰ, ਇਹ ਝੂਠ ਦੀ ਹਾਰ ਹੋਈ ਆ, ਸੱਚ ਦੀ ਜਿੱਤ ਹੋਈ ਆ। ਬਾ ਇੱਜ਼ਤ ਸਾਫ ਪਾਕ ਜਲਦੀ ਕੇਜਰੀਵਾਲ ਸਾਹਿਬ ਬਰੀ ਹੋਣਗੇ। ਜਿਹੜਾ ਇਹਨਾਂ ਝੂਠਾ ਕੇਸ ਬਣਾਇਆ ਨਾ, ਇਹ ਸਿਰਫ ਵੋਟਾਂ ਨੂੰ ਵੇਖ ਕੇ ਬਣਾਇਆ। ਸਾਨੂੰ ਨਿਆਂਪਾਲਿਕਾ ਤੇ ਭਰੋਸਾ, ਸਾਨੂੰ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਤੇ ਭਰੋਸਾ। ਇਹ ਜਿਹੜੀ ਨਜਾਇਜ਼ ਕਾਰਵਾਈ ਹੋਈ ਆ, ਇਹਦੇ ਤੇ ਫਟਕਾਰ ਵੀ ਲੱਗੂਗੀ। ਜਿਹੜੇ ਅਫਸਰਾਂ ਨੇ ਕਾਰਵਾਈ ਕੀਤੀ, ਉਹਨਾਂ ਨੂੰ ਫਟਕਾਰ ਵੀ ਲੱਗੂਗੀ।
ਜੀ। ਲਾਲਜੀਤ ਜੀ ਭੁੱਲਰ ਜੀ, ਜੇਕਰ ਆਪਾਂ ਖਡੂਰ ਸਾਹਿਬ ਦੀ ਸੀਟ ਨੂੰ ਦੇਖੀਏ, ਸੋ ਇੱਕ ਨੌਜਵਾਨ ਜਿਸ ਦੇ ਉੱਤੇ ਇਹ ਇਲਜ਼ਾਮ ਲੱਗਦੇ ਨੇ ਕਿ ਐਨ ਐਸ ਏ ਆਮ ਆਦਮੀ ਪਾਰਟੀ ਨੇ ਹੀ ਲਾਇਆ ਹੈ, ਤੇ ਹੁਣ ਉਹਨੂੰ ਵੀ ਜਿਹੜਾ ਮੌਕਾ ਅਦਾਲਤ ਨੇ ਵੀ ਪੂਰਾ ਦੇ ਦਿੱਤਾ ਨਾਮਜ਼ਦਗੀ ਪੱਤਰ ਭਰਨ ਦਾ, ਸੋ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਨੇ। ਕੀ ਲੱਗਦਾ ਕਿ ਨੈਗੇਟਿਵ ਵੋਟ ਵੀ ਜਿਹੜੀ ਉਹ ਅੰਮ੍ਰਿਤਪਾਲ ਦੇ ਫੇਵਰ ਦੇ ਵਿੱਚ ਜਾਏਗੀ ਆਮ ਆਦਮੀ ਨੂੰ, ਕਿਉਂਕਿ ਮੁੱਖ ਰੋਲ ਕੇਂਦਰ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੇ ਵੀ ਨਿਭਾਇਆ, ਇਹ ਇਲਜ਼ਾਮ ਲੱਗਦੇ ਨੇ ਤੁਹਾਡੀ ਪਾਰਟੀ ਦੇ ਉੱਤੇ?
ਵੇਖੋ, ਜਿਹੜੀ ਐਨ ਐਸ ਏ ਆ ਨਾ, ਇਹ ਸੈਂਟਰ ਲਾ ਸਕਦੀ ਆ, ਪੰਜਾਬ ਗੌਰਮੈਂਟ ਐਨ ਐਸ ਏ ਨਹੀਂ ਕਿਸੇ ਤੇ ਲਾਉਂਦੀ। ਬਾਕੀ ਜਿਹੜਾ ਕੋਈ ਵੀ ਵਿਅਕਤੀ ਆ, ਉਹਨੂੰ ਹੱਕ ਆ ਚੋਣ ਲੜਨ ਦਾ, ਇਲੈਕਸ਼ਨ ਲੜ ਸਕਦਾ, ਕੋਈ ਗੱਲ ਨਹੀਂ। ਇਹ ਤੇ ਲੋਕਾਂ ਨੇ ਵੇਖਣਾ ਨਾ ਕਿਹਨੂੰ ਵੋਟ ਪਾਉਣੀ ਆ। ਲੋਕਾਂ ਨੂੰ ਪਤਾ ਦੋ ਸਾਲ ਕਿੰਨੇ ਕੰਮ ਕੀਤੇ ਆ, ਤੇ ਗਾਂਹ ਸਰਕਾਰ ਜੇ ਮਾਨ ਸਰਕਾਰ ਆ, ਤਿੰਨ ਸਾਲ ਕੰਮ ਮਾਨ ਸਰਕਾਰ ਨੇ ਕਰਨੇ ਆ। ਜਿਹਦਾ ਕੋਈ ਰਸਤਾ ਬਣਨ ਵਾਲਾ ਜਾਂ ਕਿਸੇ ਦਾ ਕੋਈ ਘਰ ਬਣਨ ਵਾਲਾ, ਕਿਸੇ ਦਾ ਨਿੱਜੀ ਕੰਮ ਆ, ਪਿੰਡ 'ਚ ਸਾਂਝੀ ਗਰਾਊਂਡ ਬਣਨੀ ਆ, ਕੋਈ ਵੀ ਸਾਂਝਾ ਕੰਮ ਹੋਣਾ, ਉਹ ਤੇ ਸਰਕਾਰ ਨੇ ਹੀ ਕਰਨਾ ਨਾ। ਲੋਕਾਂ ਵੇਖਣਾ ਕਿਹਨੂੰ ਵੋਟ ਕਰਨੀ ਆ, ਲੋਕ ਕੰਮਾਂ ਦੇ ਨਾਲ ਜਾਣਗੇ। ਜੇ ਕੋਈ ਵੇਖੋ ਅਕਾਲੀ, ਕਾਂਗਰਸੀ ਜਾਂ ਕੋਈ ਬੀਜੇਪੀ ਵਾਲਾ ਜਾਂ ਕੋਈ ਥਰਡ ਪਰਸਨ ਆਪਾਂ ਮੰਨ ਲੈਂਦੇ ਹਾਂ ਵੀ ਉਹ ਜਿੱਤ ਜਾਂਦਾ, ਤੇ ਉਹ ਕੀ ਕਰੂਗਾ? ਸਰਕਾਰ ਤੇ ਥੱਲੇ ਆਮ ਆਦਮੀ ਪਾਰਟੀ ਦੀ ਆ ਸਟੇਟ ਦੇ ਵਿੱਚ, ਸਟੇਟ 'ਚ ਜਿਹਦੀ ਸਰਕਾਰ ਉਹਦਾ ਹੀ ਮੈਂਬਰ ਪਾਰਲੀਮੈਂਟ ਹੋਊ, ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਣੀ ਆ। ਪੰਜ ਕਰੋੜ ਜਿਹੜਾ ਅਖਤਿਆਰੀ ਫੰਡ ਐਮਪੀ ਦਾ, ਉਹ ਵੀ ਹਲਕੇ 'ਚ ਲੱਗੂ। ਨਾਲ ਇੰਡੀਆ ਅਲਾਇੰਸ ਦੀ ਸਰਕਾਰ ਬਣੀ, ਭਾਵੇਂ ਸੈਂਕੜੇ ਕਰੋੜ ਆਪਾਂ ਇਕੱਲੇ ਸੁਲਤਾਨਪੁਰ ਲੋਧੀ ਵਾਸਤੇ ਲਾਈਏ। ਬਾਬੇ ਨਾਨਕ ਦਾ ਘਰ ਆ, ਬਾਬੇ ਨਾਨਕ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਇਹਦੇ ਗੁਰੂ ਦਾ ਘਰ ਆ। ਇੱਥੇ ਦੇ ਜਿੰਨੇ ਪੈਸੇ ਲਾ ਦਈਏ ਓਨੇ ਥੋੜ੍ਹੇ ਆ। ਬਾਬੇ ਨਾਨਕ ਦਾ ਜਿਹੜਾ ਕਸਬਾ ਸੁਲਤਾਨਪੁਰ ਲੋਧੀ ਆ, ਇਹਨੂੰ ਦੁਨੀਆ ਦੇ ਨਕਸ਼ੇ ਦੇ ਉੱਤੇ ਵਿਕਾਸ ਪੱਖੋਂ ਇੱਕ ਨੰਬਰ ਤੇ ਲੈ ਕੇ ਆਵਾਂਗੇ। ਬਾਕੀ ਸਾਰੇ ਹੀ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੀ ਤਰੱਕੀ ਕਰਾਵਾਂਗੇ, ਪਰ ਸੁਲਤਾਨਪੁਰ ਲੋਧੀ ਨੂੰ ਵਿਲੱਖਣ ਦਿੱਖ ਦੇਵਾਂਗੇ, ਕਿਉਂਕਿ ਬਾਬੇ ਨਾਨਕ ਨੇ ਹੀ ਜੋ ਕੁਝ ਸ੍ਰਿਸ਼ਟੀ ਤੇ ਕੀਤਾ ਵਾ, ਬਾਬੇ ਨਾਨਕ ਨੇ ਭਲਾਈ ਵਾਸਤੇ ਕੀਤਾ। ਜੇ ਅਸੀਂ ਦੁਨੀਆ ਦੇ ਉੱਤੇ ਤੁਰੇ ਫਿਰਦੇ ਹਾਂ ਜਾਂ ਵਿਅਕਤੀ ਇੱਕ ਬੰਦਾ ਵੀ ਸਾਹ ਲੈਂਦੇ ਆਪਾਂ, ਜੋ ਕੁਝ ਖਾਂਦੇ ਪੀਂਦੇ ਹਾਂ, ਉਹ ਬਾਬੇ ਨਾਨਕ ਦੀ ਕਿਰਪਾ ਸਦਕਾ ਹੀ ਆ ਸਾਰਾ ਕੁਝ। ਇਹ ਕਿ ਸ੍ਰਿਸ਼ਟੀ ਦਾ ਪੱਤਾ ਤੱਕ ਨਹੀਂ ਹਿਲ ਸਕਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਇੰਨੀ ਕਿਰਪਾ। ਜੇ ਸ੍ਰਿਸ਼ਟੀ ਚੱਲਦੀ ਪਈ ਆ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕਿਰਪਾ ਨਾਲ ਹੀ ਚੱਲਦੀ ਪਈ ਹੈ।
ਜੀ।
ਭੁੱਲਰ ਜੀ, ਜੇ ਆਪਾਂ ਤੁਸੀਂ ਹੁਣ ਇੰਡੀਆ ਅਲਾਈਅੰਸ ਦੀ ਗੱਲ ਕੀਤੀ ਹੈ, ਸੋ ਪੰਜਾਬ ਦੇ ਵਿੱਚ ਤੁਸੀਂ ਭੰਡਦੇ ਰਹੇ ਕਿ ਆਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਅੰਦਰ ਖਾਤੇ ਇਹਨਾਂ ਦਾ ਅਲਾਈਅੰਸ ਹੈਗਾ ਆ, ਬਾਹਰੋਂ ਬਾਹਰ ਦਿਖਾਉਣ ਲਈ ਤੋੜਿਆ ਹੋਇਆ, ਨਿਸ਼ਾਨੇ ਕਾਂਗਰਸ ਤੇ ਵੀ ਸਾਧੇ ਜਾਂਦੇ ਸੀ। ਸੋ ਹੁਣ ਜੋ ਤਸਵੀਰਾਂ ਬੀਤੇ ਦਿਨੀ ਸਾਹਮਣੇ ਆਈਆਂ ਕਿ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਦਾ ਪ੍ਰਚਾਰ ਕਰਨ ਲਈ ਆਮ ਆਦਮੀ ਪਾਰਟੀ ਦੇ ਆਗੂ ਆਏ, ਸੋ ਕੀ ਗੱਠ ਜੋੜ ਜਿਹੜਾ ਦਿੱਲੀ ਦੇ ਵਿੱਚ ਹੈਗਾ ਮੋਹਾਲੀ ਜਾਂਦੇ ਟੁੱਟ ਜਾਂਦਾ? ਪੰਜਾਬ ਦੇ ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਨੇ ਕਿ ਕਲੀਅਰ ਕਰਨ ਸਥਿਤੀ ਹੈ ਕੀ ਹੈ ਕਿ ਜਦੋਂ ਸਰਕਾਰ ਬਣੀ ਤਾਂ ਇੰਡੀਆ ਗੱਠਜੋੜ ਦੀ ਬਣੇਗੀ, ਪੰਜਾਬ ਦੇ ਵਿੱਚ ਅਸੀਂ ਇੱਕ ਦੂਸਰੇ ਨੂੰ ਭੰਡਾਂਗੇ।
ਵੇਖੋ, ਜਿਹੜੀ ਇੰਡੀਆ ਅਲਾਈਅੰਸ ਦੀ ਗੱਲ ਕੀਤੀ ਤੁਸੀਂ, ਉਹ ਕਿਉਂ ਲੋੜ ਪਈ ਇੰਡੀਆ ਅਲਾਈਅੰਸ ਦੀ? ਲੋੜ ਪਈ ਮੋਦੀ ਨੂੰ ਲਾਹੁਣ ਵਾਸਤੇ, ਕਿਉਂਕਿ ਮੋਦੀ ਜਿੰਨੀਆਂ ਵੀ ਸਟੇਟਾਂ ਦੇ ਵਿੱਚ ਗੈਰ ਬੀਜੇਪੀ ਸਰਕਾਰਾਂ ਸੀ, ਉਹਨਾਂ ਦੇ ਮੁੱਖ ਮੰਤਰੀਆਂ ਨੂੰ, ਮੰਤਰੀਆਂ ਨੂੰ ਤੇ ਐਮਐਲਏ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਹਿੰਮਤ ਸੋਰੇਨ ਝਾਰਖੰਡ ਦੇ ਮੁੱਖ ਮੰਤਰੀ, ਪਹਿਲਾਂ ਉਹਨਾਂ ਤੋਂ ਅਸਤੀਫਾ ਦਵਾਇਆ ਜਾਂਦਾ, ਮੁੜ ਕੇ ਉਹਨਾਂ ਦੇ ਪਰਚਾ ਦਰਜ ਕਰਕੇ ਜੇਲ੍ਹ 'ਚ ਭੇਜਿਆ ਜਾਂਦਾ। Arvind Kejriwal ਜੀ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਤੇ ਅੱਠ ਨੌ ਸੰਮਣ ਈਡੀ ਵੱਲੋਂ ਭੇਜੇ ਜਾਂਦੇ ਆ ਤੇ ਵਾਰ-ਵਾਰ ਇਹੋ ਮੈਸੇਜ ਕੀਤਾ ਜਾਂਦਾ, ਇੰਡੀਆ ਅਲਾਈਅੰਸ 'ਚ ਇਲੈਕਸ਼ਨ ਨਾ ਲੜੋ, ਇਕੱਲੇ ਇਕੱਲੇ ਇਲੈਕਸ਼ਨ ਲੜੋ। ਲਾਸਟ ਵਾਲਾ ਜਿੱਦਣ ਸੰਮਣ ਆਉਂਦਾ, ਉਦਣ ਤੇ ਇਹ ਕਹਿਤਾ ਵੀ ਤੁਸੀਂ ਬੀਜੇਪੀ ਜੁਆਇਨ ਕਰ ਲਓ, ਨਹੀਂ ਤੇ ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਜੇਲ੍ਹ 'ਚ ਭੇਜ ਦੇਣਾ। ਤੇ ਵੇਖੋ, ਜੇ ਇੰਡੀਆ ਅਲਾਈਅੰਸ ਨਾ ਨਾ ਹੁੰਦਾ ਤੇ ਮੋਦੀ ਨੂੰ ਡਰ ਨਹੀਂ ਹੋਣਾ ਕਿਸੇ ਦਾ ਵੀ। ਉਹਨੂੰ ਇਹ ਵੀ ਇਹ ਆਪਸ 'ਚ ਹੀ ਟੱਕਰਾਂ ਮਾਰੀ ਜਾਣਗੇ, ਵੋਟ ਜਿਹੜੀ ਆ ਸ਼ੇਅਰ ਹੋ ਜੂਗੀ ਤੇ ਫੇਰ ਬੀਜੇਪੀ ਦੇ ਉਮੀਦਵਾਰ ਜਿੱਤ ਜਾਣਗੇ। ਇੰਡੀਆ ਅਲਾਈਅੰਸ ਹੋਇਆ ਤੇ ਇੱਕ ਇੱਕ ਉਮੀਦਵਾਰ ਆਇਆ ਹਰ ਪਾਰਟੀ ਦਾ, ਜਿੱਥੇ ਵੀ ਆਇਆ, ਜਿਹਦੇ ਹਿੱਸੇ ਜਿਹੜੀ ਸੀਟ ਆਈ ਆ। ਹੁਣ ਬੀਜੇਪੀ ਬੁਰੀ ਤਰ੍ਹਾਂ ਹਾਰ ਰਹੀ ਆ, ਇੰਡੀਆ ਅਲਾਈਅੰਸ ਜਿੱਤ ਰਿਹਾ ਤੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਸਰਦਾਰ ਭਗਵੰਤ ਸਿੰਘ ਦੇ ਮਾਨ ਦੇ ਕੰਮ ਕੀਤਿਆਂ ਕਰਕੇ ਆਮ ਆਦਮੀ ਪਾਰਟੀ ਨੂੰ ਲੋਕ ਜਿਤਾ ਰਹੇ। ਤੇ ਕਾਂਗਰਸ ਦੇ ਲੀਡਰ ਵੀ ਜਿਹੜੇ ਆ ਵੱਡੇ, ਉਹ ਚਾਹੁੰਦੇ ਸੀ ਪੰਜਾਬ ਦੇ ਵੀ ਨਾ ਹੋਵੇ ਅਲਾਈਅੰਸ। ਫਿਰ ਜਦੋਂ ਅਗਲਾ ਨਹੀਂ ਚਾਹੁੰਦਾ ਤੇ ਫਿਰ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਕੰਮ ਕੀਤੇ ਆ, ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਜਿੱਤ ਕੇ ਇੰਡੀਆ ਅਲਾਈਅੰਸ ਦੀ ਝੋਲੀ ਪੈਣੀਆਂ ਵੀ ਤੇਰਾਂ ਸੀਟਾਂ। ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੇ, ਅਸੀਂ ਇਕੱਲੇ ਚੋਣ ਲੜਨ ਦੇ ਸਕਸ਼ਮ ਆ। ਜਿੱਤ ਕੇ ਇਹ ਦੱਸ ਦਾਂਗੇ ਵੀ ਆਮ ਆਦਮੀ ਪਾਰਟੀ ਨੇ ਪਹਿਲਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਜਿੱਤੀਆਂ ਐਮਐਲਏ ਦੀਆਂ, ਐਮਪੀ ਦੀਆਂ ਤੇਰਾਂ ਚੋਂ ਤੇਰਾਂ ਜਿੱਤੀਆਂ।
ਤੇਰਾਂ ਨੂੰ ਤੇਰਾਂ ਜ਼ੀਰੋ ਦਾ ਨਾਰਾ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ, ਇਹਨੂੰ ਵੀ ਸਿਆਸਤ ਬਹੁਤ ਹੋ ਰਹੀ ਹੈ। ਪ੍ਰਤਾਪ ਬਾਜਵਾ ਕਹਿੰਦੇ ਮੈਂ ਜਿਹੜਾ ਆ ਸਿਆਸਤ ਛੱਡ ਦੂੰਗਾ, ਰਾਜਾ ਵੜਿੰਗ ਕਹਿੰਦੇ ਮੈਂ ਸਿਆਸਤ ਛੱਡ ਦੂੰਗਾ, ਭਗਵੰਤ ਮਾਨ ਸਾਹਿਬ ਵੀ ਇੱਦਾਂ ਦੇ ਬਿਆਨ ਦੇ ਦਿੰਦੇ ਕਿ ਮੈਂ ਸਿਆਸਤ ਛੱਡ ਦੂੰਗਾ। ਕਿਵੇਂ ਦੇਖਦੇ ਹੋ?
ਵੇਖੋ, ਜਿੱਤਾਂਗੇ ਤਾਂ ਅਸੀਂ ਤੇਰਾਂ ਦੀਆਂ ਤੇਰਾਂ ਹੀ, ਪਰ ਨਾ ਰਾਜੇ ਵੜਿੰਗ ਸਿਆਸਤ ਛੱਡਣੀ ਆ ਤੇ ਨਾ ਪ੍ਰਤਾਪ ਬਾਜਵੇ ਛੱਡਣੀ ਆ। ਇਹ ਤੇ ਜਾਂ ਇਹ ਸ਼ਰਤ ਲਾਉਣ ਹਾਂ ਵੀ ਇਹ ਕਿੰਨੀਆਂ ਜਿੱਤਦੇ, ਆਪਦੀ ਇਹ ਗੱਲ ਕਰਨ ਵੀ ਅਸੀਂ ਕਿੰਨੀਆਂ ਜਿੱਤਦੇ। ਇਹਨਾਂ ਨੂੰ ਪਤਾ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਇਹ ਜਾਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇਣਾ ਆ। ਲੋਕ ਇੱਕ ਤਰਫੇ ਹੋਏ ਫਿਰਦੇ ਆ। ਲੋਕਾਂ ਨੂੰ ਪਤਾ ਬਿਜਲੀ ਦੇ ਬਿੱਲ ਜੇ ਜ਼ੀਰੋ ਆਏ, ਉਹ ਮਾਨ ਸਾਹਿਬ ਦੀ ਸਰਕਾਰ ਵੇਲੇ ਆਏ ਆ। ਪਹਿਲੇ ਅਕਾਲੀਆਂ ਕਾਂਗਰਸੀਆਂ ਵੇਲੇ ਕੁਝ ਨਹੀਂ ਹੁੰਦਾ ਰਿਹਾ। ਅਕਾਲੀ ਕਾਂਗਰਸ ਦੀਆਂ ਸਰਕਾਰਾਂ ਦੇ ਵਿੱਚ ਇਹ ਜੇ ਕੋਈ ਕੈਟਾਗਰੀ ਵਿੱਚ ਆਉਂਦੀ ਸੀ ਨਾ ਵੀ ਇਹਨਾਂ ਨੂੰ ਦੋ ਸੌ ਯੂਨਿਟ ਬਿਜਲੀ ਮਾਫ ਕਰਨੀ ਆ, ਇਹਨਾਂ ਕਹਿਣਾ ਐਸ ਸੀ ਬੀ ਸੀ ਪਰਿਵਾਰਾਂ ਨੂੰ ਮਾਫ ਕਰਾਂਗੇ। ਉਹਦੇ 'ਚ ਇਹਨਾਂ ਨੇ ਸ਼ਰਤਾਂ ਰੱਖ ਦੇਣੀਆਂ ਵੀ ਬੰਦੇ ਦਾ ਬੱਚਾ, ਜਿਹੜਾ ਪਰਿਵਾਰ ਇਸ ਕੈਟਾਗਰੀ ਦਾ ਹੈਗਾ ਐਸ ਸੀ ਬੀ ਸੀ, ਉਹਦਾ ਬੱਚਾ ਪ੍ਰਾਈਵੇਟ ਸਕੂਲ ਨਾ ਪੜ੍ਹਦਾ ਹੋਵੇ, ਬੰਦੇ ਦੇ ਘਰੇ ਏਸੀ ਤੇ ਕੂਲਰ ਨਾ ਹੋਵੇ, ਉਹਦਾ ਘਰ ਪੱਕਾ ਨਾ ਬਣਿਆ ਹੋਵੇ, ਲੈਂਟਰ ਨਾ ਪਿਆ ਹੋਵੇ, ਉਹਦੇ ਘਰੇ ਮੋਟਰਸਾਈਕਲ ਨਾ ਹੋਵੇ, ਉਹਨੂੰ ਲੱਖ ਰੁਪਈਏ ਤੋਂ ਵੱਧ ਆਮਦਨ ਨਾ ਹੋਵੇ, ਇੰਨੀਆਂ ਚੀਜ਼ਾਂ ਤੇ ਕੋਈ ਵੀ ਘਰ ਪੂਰੀਆਂ ਨਹੀਂ ਕਰਦਾ। ਜੇ ਕੋਈ ਸੌ ਮਗਰ ਇੱਕ ਦੋ ਘਰ ਪੂਰੀ ਕਰਦੇ ਸੀ, ਉਹਦੇ ਬਾਅਦ ਫਾਰਮ ਤਸਦੀਕ ਕਰਾਉਣ ਲਈ ਸਰਪੰਚ ਦੀ ਮੋਹਰ ਚਾਹੀਦੀ ਆ, ਨੰਬਰਦਾਰ ਦੀ ਮੋਹਰ, ਨੰਬਰਦਾਰ ਦੇ ਸਾਈਨ ਚਾਹੀਦੇ ਆ, ਫਿਰ ਬਿਜਲੀ ਮਹਿਕਮੇ ਦੇ ਜੇਈ, ਐਸਡੀਓ, ਐਕਸੀਅਨ ਤੱਕ ਦੇ ਸਾਈਨ ਚਾਹੀਦੇ ਆ, ਫਿਰ ਜਾ ਕੇ ਕਿਤੇ ਮਾਫੀ ਲੱਗਦੀ ਸੀ, ਤੇ ਉਹ ਵੀ ਦੋ ਸੌ ਐਸਸੀ ਤੇ ਬੀਸੀ ਪਰਿਵਾਰਾਂ ਪਿੱਛੇ ਇੱਕ ਦੋ ਬੰਦਿਆਂ ਦੀ, ਤੇ ਜ਼ੀਰੋ ਬਿੱਲ ਉਹਨਾਂ ਨੂੰ ਵੀ ਨਹੀਂ ਕਦੀ ਆਇਆ। ਮਾਨ ਸਾਹਿਬ ਦੀ ਸਰਕਾਰ ਆਈ, ਕੋਈ ਕੈਟਾਗਰੀ ਨਹੀਂ ਵੇਖੀ, ਕੋਈ ਫਾਰਮ ਤਸਦੀਕ ਕਰਾਉਣ ਦੀ ਲੋੜ ਨਹੀਂ, ਕੋਈ ਮੋਟਰਸਾਈਕਲ, ਸਕੂਟਰ, ਏਸੀ ਨਹੀਂ ਵੇਖਿਆ ਵੀ ਕਿਸੇ ਦੇ ਘਰੇ ਲੱਗਾ ਕਿ ਨਹੀਂ। ਸਿਰਫ ਇਹ ਵੇਖਿਆ ਵੀ ਪੰਜਾਬ ਦੇ ਲੋਕ ਚਾਹੀਦੇ ਆ ਤੇ ਛੇ ਸੌ ਯੂਨਿਟ ਤੋਂ ਘੱਟ ਮਚਾਉਂਦੇ, ਹੁਣ ਸਾਰਿਆਂ ਨੂੰ ਜ਼ੀਰੋ ਬਿੱਲ ਆਊਗਾ।
ਜੀ। ਭੁੱਲਰ ਜੀ, ਜਿਹੜੇ ਤੁਹਾਡੇ ਅਗੇਂਸਟ ਦੇ ਵਿੱਚ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ VirsaSinghValtoha, ਉਹ ਕਹਿੰਦੇ ਨੇ ਕਿ ਮੈਂ ਤਾਂ ਖੜਕੂਵਾਦ ਦੇ ਵਿੱਚ ਵੀ ਪੰਥ ਦੇ ਨਾਲ ਖੜਿਆ ਸੀ, ਪੰਥਕ ਸੀਟ ਹੈ, ਸੋ ਮੈਂ ਤਾਂ ਸਿੱਧਾ ਜਿੱਤਿਆ ਹੋਇਆ। ਕਿਵੇਂ ਦੇਖਦੇ ਹੋ? ਕਹਿੰਦੇ ਇਹ ਤਾਂ ਨਵੇਂ ਨੌਜਵਾਨ ਨੇ, ਇਹਨਾਂ ਨੇ ਕੀਤਾ ਕੀ?
ਵੇਖੋ, ਇਹ VirsaSinghValtoha ਲੜਾਈ ਲੜ ਰਹੇ ਪੰਜਵੇਂ ਛੇਵੇਂ ਨੰਬਰ ਤੇ ਆਉਣ ਦੀ। ਇਹ ਆਂਦੇ ਆ ਵੀ ਲਾਸਟ ਤੇ ਨਾ ਆ ਜਾ, ਪੰਜਵੇਂ ਛੇਵੇਂ ਨੰਬਰ ਤੇ ਆ ਜਾ। ਇੱਥੇ ਤੁਸੀਂ, ਇੱਥੇ ਅਸੀਂ। ਹਲਕਾ ਜ਼ਰੂਰ ਪੰਥਕ ਆ, ਮੈਂ ਕਹਿੰਦਾ ਪੰਥਕ ਨੇ ਲੋਕ ਇੱਥੋਂ ਦੇ, ਪਰ ਉਹਨਾਂ ਨੇ VirsaSinghValtoha ਜਾਂ ਕਿਸੇ ਹੋਰ ਬੰਦੇ ਦੇ ਹੱਕ 'ਚ ਫਤਵਾ ਨਹੀਂ ਦੇਣਾ। ਉਹ ਲੋਕਾਂ ਨੂੰ ਪਤਾ ਇਹ ਕੀ ਕਰਦੇ ਰਹੇ ਆ। ਮੈਂ ਜੇ ਗੱਲ ਕਰਾਂ ਵਲਟੋਹੇ ਹਲਕੇ ਦੀ, ਉੱਥੇ ਪਿਛਲੇ ਦਸਾਂ ਸਾਲਾਂ 'ਚ ਜਦੋਂ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਰਹੀ ਆ, ਤਿੰਨ ਹਜ਼ਾਰ ਦੇ ਕਰੀਬ ਨਜਾਇਜ਼ ਪਰਚਾ ਆਇਆ, ਜਿਹਦੇ ਚੋਂ ਹਜੇ ਤੱਕ ਹਜ਼ਾਰ ਦੇ ਕਰੀਬ ਜੇਲ੍ਹਾਂ ਦੇ ਵਿੱਚ ਲੋਕ ਰੁਲਦੇ ਪਏ ਹੋਣੇ ਆ, ਹਜ਼ਾਰ ਦੇ ਕਰੀਬ। ਤੇ ਇਸੇ ਤਰ੍ਹਾਂ ਜੀਰੇ ਹਲਕੇ 'ਚ ਸਤਾਰਾਂ ਤੋਂ ਲੈ ਕੇ ਬਾਈ ਤੱਕ ਘੱਟ ਤੋਂ ਘੱਟ ਅੱਠ ਸੱਤ ਸੌ ਨਜਾਇਜ਼ ਪਰਚਾ ਆਇਆ, ਜਿਹਦੇ ਚੋਂ ਦੋ ਤਿੰਨ ਸੌ ਨੌਜਵਾਨ ਜਾਂ ਬਜ਼ੁਰਗ ਅਜੇ ਜੇਲ੍ਹਾਂ 'ਚ ਰੁਲਦੇ ਹੋਣਗੇ। ਜਾ ਕੇ ਪੁੱਛ ਲਓ ਜੀਰੇ ਤੇ ਵਲਟੋਹੇ 'ਚੋਂ ਇਹ ਪਰਚੇ ਹੋਏ ਕਿ ਨਹੀਂ ਹੋਏ, ਤੇ ਜਾ ਕੇ ਨਾਲ ਪੱਟੀਓਂ ਪੁੱਛ ਲਓ ਵੀ ਪੱਟੀ ਹਲਕੇ ਦੇ ਵਿੱਚ ਲਾਲਜੀਤ ਭੁੱਲਰ ਦੋ ਸਾਲ ਵਜ਼ੀਰ ਰਿਹਾ, ਵਜ਼ੀਰੀ ਦੇ ਤੌਰ ਤੇ ਅਜੇ ਵੀ ਹੈਗਾ, ਇਹਨੇ ਕੋਈ ਨਜਾਇਜ਼ ਪਰਚਾ ਕਰਾਇਆ? ਇੱਕ ਬੰਦਾ ਵੀ ਕੱਢ ਕੇ ਲਿਆ ਦੋਗੇ ਤੇ ਲਾਲਜੀਤ ਭੁੱਲਰ ਕਹੂਗਾ ਵੀ ਵਾਕਈ ਇਹ ਬੰਦੇ ਪੰਥਕ ਨੇ। ਪੰਥਕ ਉਹ ਹੁੰਦਾ ਜਿਹੜਾ ਚੰਗੇ ਕੰਮ ਕਰੇ, ਪੰਥਕ ਉਹ ਹੁੰਦਾ ਜਿਹੜਾ ਲੋਕਾਂ ਲਈ ਆਪਦਾ ਜੀ ਜਾਨ ਲਾ ਕੇ ਕੰਮ ਕਰੇ। ਪੰਥਕ ਉਹ ਨਹੀਂ ਹੁੰਦਾ ਵੀ ਰੇਤ ਵੇਚੀ ਜਾਵੇ ਤੇ ਹਿੱਸੇ ਲਈ ਜਾਵੇ। ਪੰਥਕ ਉਹ ਨਹੀਂ ਹੁੰਦਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾਵੇ। ਪੰਥਕ ਉਹ ਨਹੀਂ ਹੁੰਦਾ ਜਿਹੜਾ ਲੋਕਾਂ ਨੂੰ ਗੋਲੀਆਂ ਮਰਵਾਵੇ। ਲਾਲਜੀਤ ਭੁੱਲਰ ਨੇ ਪੱਟੀ ਹਲਕੇ ਦੇ ਵਿੱਚ ਗੋਲੀਆਂ ਚੱਲਣੀਆਂ ਬੰਦ ਕਰਤੀਆਂ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਨਜਾਇਜ਼ ਜਿਹੜੇ ਹੁੰਦੇ ਉਹ ਕਰਾਉਣੇ ਬੰਦ ਕਰਤੇ, ਹੋਰ ਜਿਹੜੇ ਕੰਮ ਹੀ ਦੋ ਨੰਬਰ ਤੇ ਉਹਨਾਂ ਤੇ ਸ਼ਿਕੰਜਾ ਕੱਸਤਾ। ਨਹੀਂ ਤੇ ਪਹਿਲੇ ਐਮਐਲਏ ਮੰਤਰੀ ਦੋ ਨੰਬਰ ਤੇ ਕੰਮਾਂ 'ਚੋਂ ਹਿੱਸੇ ਲੈਂਦੇ ਹੁੰਦੇ ਸੀ, ਪੁਸ਼ਤ ਪਨਾਹੀ ਕਰਦੇ ਸੀ। ਤੁਸੀਂ ਇੱਕ ਵੀ ਬੰਦਾ ਕੱਢ ਕੇ ਲਿਆ ਦਿਓ ਲਾਲਜੀਤ ਭੁੱਲਰ ਨੇ ਕਿਸੇ ਦੀ ਦੋ ਨੰਬਰ ਦੀ ਸ਼ਰਾਬ ਵੇਚਦੀ ਤੇ ਉਹਦੇ ਸਿਰ ਤੇ ਹੱਥ ਰੱਖਿਆ ਹੋਵੇ। ਲਾਲਜੀਤ ਭੁੱਲਰ ਨੇ ਕਿਸੇ ਦੀ ਹੈਰੋਇਨ ਸਮੈਕ ਕੋਈ ਵੇਚਣ ਵਾਲਾ ਸਮਗਲਰ ਆ, ਉਹਦੇ ਸਿਰ ਤੇ ਹੱਥ ਰੱਖਿਆ ਹੋਵੇ। ਕੋਈ ਗੈਂਗਸਟਰ ਆ, ਲਾਲਜੀਤ ਭੁੱਲਰ ਨੇ ਉਹਦੇ ਸਿਰ ਤੇ ਹੱਥ ਰੱਖਿਆ ਹੋਵੇ। ਨਾ ਕੋਈ ਗਲਤ ਕੰਮ ਕੀਤਾ, ਨਾ ਕੋਈ ਕਰਨਾ। ਪੰਥ ਹਲਕੇ ਦੇ ਲੋਕ ਉਹਦੇ ਹੱਕ 'ਚ ਫਤਵਾ ਦੇਣਗੇ ਜਿਹੜਾ ਵਿਚਾਰਾਂ ਨਾਲ ਪੰਥਕ ਆ, ਜਿਹੜਾ ਆਪਦੇ ਕੰਮਾਂ ਨਾਲ ਪੰਥਕ ਆ।
ਜੀ।
Bhullar ਜੀ, ਇਸ ਵਾਰ ਚੋਣਾਂ ਦੇ ਵਿੱਚ ਦੇਖਿਆ ਗਿਆ ਕਿ ਬਸ ਪੈਰਾਸ਼ੂਟ ਐਂਟਰੀਆਂ, ਉਮੀਦਵਾਰ ਨਹੀਂ ਲੱਭੇ, ਪਾਰਟੀਆਂ ਬਦਲ ਦਿਓ, ਇਹਨੂੰ ਲੈ ਆਓ, ਇਹਨੂੰ ਤੋੜ ਦਿਓ, ਸੋ ਇਹ ਮੁੱਦੇ ਜ਼ਿਆਦਾ ਅਹਿਮ ਰਹੇ, ਜਦ ਕਿ ਪੰਜਾਬ ਦੇ ਲੋਕਾਂ ਦੇ ਮੁੱਦੇ ਰਹਿ ਗਏ ਨੇ। ਸੋ ਸਾਡੀ ਸਕਾਈ ਨਿਊਜ਼ ਦੀ ਇਹ ਪਹਿਲ ਹੈ ਕਿ ਲੋਕਾਂ ਦੇ ਮੁੱਦੇ ਜਿਹੜਾ ਆ ਉਹ ਉਮੀਦਵਾਰਾਂ ਤੱਕ ਲੈ ਕੇ ਜਾਈਏ। ਸੋ ਮੇਰੇ ਨਾਲ ਇੱਥੇ ਸੁਨੀਲ ਗੋਗਨਾ ਜੀ ਬੈਠੇ ਨੇ, ਤੁਹਾਡੇ ਹਲਕੇ ਦੇ ਨਾਲ ਸੰਬੰਧਿਤ ਨੇ, ਜਿਹੜੇ ਲੋਕਾਂ ਦੇ ਮੁੱਦੇ ਲੈ ਕੇ ਆਏ ਹੋਏ ਨੇ। ਹੈਂਡ ਓਵਰ ਤੋਂ ਸੁਨੀਲ ਗੋਗਨਾ ਜੀ, ਹੁਣ ਇਹ ਤਿੱਖੇ ਸਵਾਲ ਪੁੱਛਣਗੇ ਤੁਹਾਡੇ ਤੋਂ।
ਸਵਾਗਤ ਹੈ ਜੀ Sky News Punjab ਦੇ ਭੁੱਲਰ ਸਾਹਿਬ।
ਧੰਨਵਾਦ ਜੀ ਗੋਗਨਾ ਜੀ, ਬਹੁਤ ਬਹੁਤ ਧੰਨਵਾਦ।
ਤੁਸੀਂ ਇੱਕ ਟਰਾਂਸਪੋਰਟ ਮੰਤਰੀ ਹੋ, ਜਿਸ ਤਰ੍ਹਾਂ ਦੇਖਿਆ ਕਿ ਤੁਹਾਡੇ ਜਿਹੜੇ ਬੱਬਰ ਸ਼ੇਰ ਉਹ ਮੁੱਖ ਮੰਤਰੀ ਜਿਹੜੇ ਕਿ ਦਿੱਲੀ ਦੇ Arvind Kejriwal ਸੁਪਰੀਮੋ, ਉਹ ਬਾਹਰ ਆ ਚੁੱਕੇ ਨੇ ਔਰ ਤੁਸੀਂ ਤਾਂ ਖਡੂਰ ਸਾਹਿਬ ਹਲਕੇ ਤੋਂ ਟਿਕਟ ਲੜ ਰਹੇ ਹੋ। ਤੁਹਾਡੇ ਜਿਹੜੇ ਕਿ ਬੱਬਰ ਸ਼ੇਰ ਬਾਹਰ ਆ ਗਏ, ਪਰ ਇੱਥੇ ਦੇ ਜਿਹੜੇ ਬੱਬਰ ਬੱਬਰ ਸ਼ੇਰ ਰਾਣਾ ਗੁਰਜੀਤ ਸਿੰਘ ਆ, ਉਹਨਾਂ ਨੂੰ ਅੱਜ ਤੱਕ ਕੋਈ ਵੀ ਹਰਾ ਨਹੀਂ ਹਰਾ ਨਹੀਂ ਸਕਿਆ ਔਰ ਲੋਕ ਜਿਹੜੇ ਆਉਂਦੇ ਨੇ ਉਹ ਲੋਕਾਂ ਨੂੰ ਢਾਹ ਲੈਂਦੇ ਨੇ। ਕਿੱਦਾਂ ਮੰਨਦੇ ਹੋ?
ਵੇਖੋ, ਬੱਬਰ ਸ਼ੇਰ ਕੋਈ ਨਹੀਂ ਹੁੰਦਾ, ਬੱਬਰ ਸ਼ੇਰ ਹੈ ਜਨਤਾ। ਐਵੇਂ ਨਾ ਕਿਸੇ ਨੂੰ ਬੱਬਰ ਸ਼ੇਰ ਕਹੀ ਜਾਓ। ਖਡੂਰ ਸਾਹਿਬ ਲੋਕ ਸਭਾ ਦੇ ਲੋਕ ਨੇ ਬੱਬਰ ਸ਼ੇਰ, ਐਵੇਂ ਨਹੀਂ ਆਪਾਂ ਕਿਸੇ ਨੂੰ ਐਵੇਂ ਵਡਿਆਈ ਜਾਣਾ। ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ। ਬੱਬਰ ਸ਼ੇਰ ਖਡੂਰ ਸਾਹਿਬ ਲੋਕ ਸਭਾ ਦੇ ਲੋਕ ਨੇ ਤੇ ਐਰਕਾਂ ਬੱਬਰ ਸ਼ੇਰ ਫਤਵਾ ਦੇਣਗੇ ਆਮ ਆਦਮੀ ਪਾਰਟੀ ਦੇ ਹੱਕ 'ਚ, ਸ਼੍ਰੀ Arvind Kejriwal ਦੇ ਹੱਕ 'ਚ। ਸ਼੍ਰੀ Arvind Kejriwal ਨੂੰ ਲੋਕ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਨੂੰ ਲੋਕ ਪਿਆਰ ਕਰਦੇ ਆ। ਤੇ ਜਿਹੜੇ ਕੇਜਰੀਵਾਲ ਸਾਹਿਬ ਨੂੰ ਨਜਾਇਜ਼ ਤੌਰ ਤੇ ਝੂਠਾ ਪਰਚਾ ਪਾ ਕੇ ਅੰਦਰ ਬੰਦ ਕੀਤਾ ਸੀ, ਉਹ ਵੇਖੋ ਝੂਠ ਦੀ ਹਾਰ ਹੋਈ ਹੈ, ਸੱਚ ਦੀ ਜਿੱਤ ਹੋਈ ਹੈ। ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ ਨਾ ਕੇਜਰੀਵਾਲ ਸਾਹਿਬ ਨੂੰ, ਇਹ ਪਤਾ ਲੱਗ ਗਿਆ ਵੀ ਸਰਾਸਰ ਝੂਠੇ ਕੇਸ ਦਰਜ ਕੀਤੇ ਸੀ। ਤੇ ਵੇਖੋ ਤੁਹਾਡੇ ਸਾਹਮਣੇ ਹੋਣਾ, ਇਲੈਕਸ਼ਨ ਲੰਘਣ ਦਿਓ, ਬਾ ਇੱਜ਼ਤ ਸਾਫ ਪਾਕ ਬਰੀ ਹੋਣਗੇ ਸਾਰੇ ਕੇਸਾਂ ਚੋਂ। ਕੋਈ ਇਹੋ ਜਿਹਾ ਕੰਮ ਹੀ ਨਹੀਂ ਹੈਗਾ ਜਿਹੜਾ ਗਲਤ ਕੀਤਾ ਹੋਵੇ। ਉਹ ਬੰਦਾ ਜਿਹੜਾ ਪਚਵੰਜਾ ਕਰੋੜ ਦੀ ਫੰਡਿੰਗ ਕਰਦਾ ਬੀਜੇਪੀ ਦੇ ਖਾਤੇ 'ਚ, ਉਹ ਬੰਦੇ ਨੂੰ ਗਵਾਹ ਬਣਾ ਲਿਆ ਵੀ ਮੈਂ ਜੀ ਇੰਨੇ ਸੌ ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੂੰ ਦਿੱਤਾ। ਜੇ ਉਹ ਪੈਸੇ ਦਿੱਤੇ ਆ, ਉਹ ਫਿਰ ਪੈਸੇ ਜ਼ਮੀਨ ਖਾ ਗਈ ਜਾਂ ਅਸਮਾਨ ਨਿਕਲ ਗਿਆ? ਕੋਈ ਖਾਤੇ 'ਚ ਆਰਟੀਜੀਐਸ ਹੋਈ ਹੁੰਦੀ, ਕੋਈ ਕੇਜਰੀਵਾਲ ਸਾਹਿਬ ਦੇ ਘਰੋਂ ਕੁਝ ਲੱਭਦਾ, ਲਾਕਰ 'ਚੋਂ ਕੁਝ ਲੱਭਦਾ ਕਿ ਕਿੱਧਰ ਗਏ ਉਹ ਪੈਸੇ? ਸਭ ਕੁਝ ਝੂਠ ਦੀ ਬਣਾ ਤੇ ਹੋਇਆ। ਕੇਜਰੀਵਾਲ ਸਾਹਿਬ ਇਮਾਨਦਾਰ ਨੇਕ ਇਨਸਾਨ ਨੇ, ਲੋਕਾਂ ਦੀ ਭਲਾਈ ਕਰਨ ਲਈ ਤੁਰੇ ਆ, ਲੋਕਾਂ ਦੀ ਭਲਾਈ ਕਰਨਗੇ।
ਜਸਬੀਰ ਸਿੰਘ ਡਿੰਪਾ ਜਿਹੜੇ ਕਿ ਇੱਥੋਂ ਦੇ ਐਮਪੀ ਵੀ ਰਹੇ ਔਰ ਉਹਨਾਂ ਨੇ ਆ ਕੇ ਬਾਅਦ 'ਚ ਕਹਿਤਾ ਕਿ ਮੈਂ ਹੁਣ ਜਿਹੜੀ ਕਿ ਇਲੈਕਸ਼ਨ ਨਹੀਂ ਲੜੂੰਗਾ ਲੜੂੰਗਾ ਤੇ ਜਦੋਂ ਇਲੈਕਸ਼ਨ ਲਾਗੇ ਆਣੀ ਹੁੰਦੀ ਆ, ਉਹ ਇੱਥੇ ਮਾੜਾ ਜਿਹਾ ਗੇੜਾ ਹੀ ਮਾਰਦੇ। ਅੱਜ ਤੱਕ ਕਪੂਰਥਲੇ ਦਾ ਕਿਸੇ ਨੇ ਵੀ ਸਵਾਰਿਆ ਨਹੀਂ। ਇੱਥੇ ਦੇ ਜਿਹੜੇ ਕਿ ਵਿਧਾਇਕ ਵੀ ਰਹੇ, ਉਹਨਾਂ ਨੇ ਵੀ ਵੀਹ ਸਾਲ ਪੂਰਾ ਰਾਜ ਕੀਤਾ, ਹੁਣ ਵੀ ਮੌਜੂਦਾ ਨੇ ਉਹ, ਪਰ ਲੋਕ ਬਹੁਤ ਅੰਦਰ ਗਤੀ ਜਿਹੜੇ ਕਿ ਕਪੂਰਥਲੇ ਨੂੰ ਉਹਨਾਂ ਨੇ ਜਦੋਂ ਆਏ ਕਿ ਮੈਂ ਪੈਰਿਸ ਬਣਾਵਾਂ, ਪਰ ਉਹ ਪੈਰਿਸ ਹਾਲੇ ਤੱਕ ਬਣਿਆ ਨਹੀਂ। ਜੇ ਤੁਸੀਂ ਜਿੱਤ ਕੇ ਆ ਜਾਂਦੇ ਹੋ, ਇਹਨੂੰ ਪੈਰਿਸ ਬਣਾਉਂਗੇ ਕਿ ਫੇਰ ਨਰਕ ਦੇ ਵਿੱਚ ਲੈ ਜਾਓ?
ਵੇਖੋ, ਆਪਾਂ ਤੇ ਕਪੂਰਥਲੇ ਨੂੰ ਕਪੂਰਥਲਾ ਬਣਾਉਣ ਦੀ ਇੰਨਾ ਹੀ ਬਣਾ, ਇੰਨਾ ਜਿੰਨਾ ਕਹਿਣ ਪੈਰਿਸ ਬਣਾਵਾਂਗੇ। ਉਹ ਬੰਦੇ ਵੋਟਾਂ ਲੈਂਦੇ ਰਹੇ, ਜਿੱਤਦੇ ਰਹੇ ਤੇ ਲੋਕਾਂ ਦਾ ਘਾਣ ਕਰਦੇ ਰਹੇ, ਲੋਕਾਂ ਨੂੰ ਲੁੱਟਦੇ ਕੁੱਟਦੇ ਰਹੇ, ਲੋਕਾਂ ਨੂੰ ਲੜਾਉਂਦੇ ਰਹੇ, ਦੁਸ਼ਮਣੀਆਂ ਪਾਉਂਦੇ ਰਹੇ। ਇਹਨਾਂ ਲੋਕਾਂ ਨੇ ਡਰ ਦੀ ਰਾਜਨੀਤੀ ਕੀਤੀ ਆ।
ਰਾਣਾ ਗੁਰਜੀਤ ਸਿੰਘ ਜਾਂ ਹੋਰ ਵੀ ਇੱਥੋਂ ਅਕਾਲੀ ਦਲ ਦੇ ਸੁਲਤਾਨਪੁਰ ਲੋਧੀ ਤੋਂ ਲੀਡਰ ਰਹੇ ਆ, ਇਹਨਾਂ ਲੋਕਾਂ ਨੂੰ ਡਰਾ ਕੇ ਵੋਟਾਂ ਲੈਂਦੇ ਰਹੇ ਆ। ਆਮ ਆਦਮੀ ਪਾਰਟੀ ਆਈ ਆ, ਡਰ ਦੀ ਰਾਜਨੀਤੀ ਖਤਮ ਕਰਤੀ ਆ। ਨਾ ਸੱਜਣ ਸਿੰਘ ਚੀਮਾ, ਨਾ ਲਾਲਜੀਤ ਭੁੱਲਰ ਤੇ ਨਾ ਕੋਈ ਸਾਡਾ ਹੋਰ ਲੀਡਰ ਇੱਕ ਵੀ ਨਜਾਇਜ਼ ਦੋ ਸਾਲਾਂ 'ਚ ਪਰਚਾ ਕਰਾਇਆ ਹੋਵੇ ਤੇ ਬਾਂਹ ਖੜੀ ਕਰਕੇ ਕਹਦੇ ਕੋਈ ਵੀ ਮੇਰੇ ਤੇ ਨਜਾਇਜ਼ ਪਰਚਾ ਕਰਾਇਆ। ਤੇ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਪੈਂਦੇ ਆ। ਮੈਨੂੰ ਲੱਗਦਾ ਵੀ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਹਜ਼ਾਰਾਂ ਪਰਚਾ ਜਿਹੜਾ ਵਾ ਅਕਾਲੀ ਦਲ ਕਾਂਗਰਸ ਦੇ ਲੀਡਰਾਂ ਨੇ ਲੋਕਾਂ ਤੇ ਕਰਾਇਆ ਨਜਾਇਜ਼, ਤੇ ਆਮ ਆਦਮੀ ਪਾਰਟੀ ਆਈ ਹੈ, ਜਿਹੜੇ ਨਜਾਇਜ਼ ਪਰਚੇ ਹੋਏ ਇਨਕੁਆਰੀਆਂ ਕਰ ਕਰਕੇ ਅਸੀਂ ਕਾਰਜ ਕਰਦੇ ਪਏ ਕੇਸ। ਜਿਹੜੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਸੀ, ਉਹਨਾਂ ਨੌਜਵਾਨਾਂ ਦੇ ਕੇਸ ਖਾਰਜ ਕਰਾ ਕੇ ਫੇਰ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਬਹਾਲ ਕਰਦੇ ਪਏ ਆ। ਪਰਮਾਤਮਾ ਕਿਰਪਾ ਕਰੇ, ਚੰਗੀ ਸਰਕਾਰ ਆ, ਚੰਗੇ ਕੰਮ ਕਰੂਗੀ। ਅਜੇ ਦੋ ਸਾਲ ਲੰਘੇ ਆ, ਸਾਨੂੰ ਸੰਗਤ ਨੇ ਪੰਜ ਸਾਲ ਦਿੱਤੇ ਆ। ਅਗਲੇ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਕੰਮ ਰਹਿ ਗਏ ਉਹ ਪੂਰੇ ਕਰਕੇ ਸਤਾਈ ਵਾਲੀ ਵੋਟ ਤਾਂ ਮੰਗਾਂਗੇ, ਜੇ ਕੁਝ ਕੀਤਾ ਉਹ ਕਰਾਂਗੇ ਤੇ ਵੋਟ ਲਵਾਂਗੇ।
ਜਦੋਂ ਸਾਡੀ ਟੀਮ ਨਾਲ ਗੱਲਬਾਤ ਹੁੰਦੀ ਆ, ਅਕਾਲੀ ਵਾਲੇ ਕਹਿੰਦੇ ਮੈਡੀਕਲ ਕਾਲਜ ਅਸੀਂ ਲਿਆਂਦਾ, ਕਾਂਗਰਸ ਕਹਿੰਦੀ ਅਸੀਂ ਲਿਆਂਦਾ, ਬੀਜੇਪੀ ਕਹਿੰਦੀ ਅਸੀਂ। ਹੁਣ ਤੁਹਾਡੇ ਸੀਐਮ ਭਗਵੰਤ ਸਿੰਘ ਮਾਨ ਪਿੱਛੇ ਜੇ ਵੀ ਉੱਥੇ ਉਦਘਾਟਨ ਕਰਕੇ ਅਸੀਂ ਕਹਿੰਦੇ ਜੀ ਇੱਥੇ ਮੈਡੀਕਲ ਕਾਲਜ, ਹਾਲੇ ਉਹਦਾ ਨੀਂਹ ਪੱਥਰ ਵੀ ਰੱਖਿਆ ਗਿਆ, ਕੁਛ ਹਾਲੇ ਤੱਕ ਤਿਆਰੀ 'ਚ ਨਹੀਂ ਹੋਇਆ, ਕਿਤਾਬਾਂ ਦੇ ਵਿੱਚ ਤੁਰਿਆ ਫਿਰਦਾ ਵਾ।
ਜਿਹੜੇ ਪੁਰਾਣੇ ਆ ਨਾ, ਉਹ ਵਾਕਿਆ ਤੁਹਾਡੀ ਗੱਲ ਸਹੀ ਆ। ਜਦੋਂ ਇਲੈਕਸ਼ਨ ਆਉਣੀ ਹੁੰਦੀ ਸੀ, ਦੋ ਤਿੰਨ ਸੌ ਇੱਟ ਲਾ ਕੇ ਵਿੱਚ ਪਲੇਟ ਲਾ ਦਿੰਦੇ ਸੀ ਤੇ ਆਖ ਦਿੰਦੇ ਅਸੀਂ ਨੀਂਹ ਪੱਥਰ ਰੱਖਤਾ। ਨਾ ਤੇ ਕੋਈ ਫੰਡ ਜਾਰੀ ਹੁੰਦਾ ਸੀ, ਨਾ ਕੋਈ ਚੀਜ਼ ਇੱਥੇ ਬਣਦੀ ਸੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪਹਿਲਾਂ ਫੰਡ ਜਾਰੀ ਹੁੰਦੇ ਆ, ਫਿਰ ਨੀਂਹ ਪੱਥਰ ਰੱਖੇ ਜਾਂਦੇ ਆ ਤੇ ਉਹ ਕੰਮ ਨੇਪਰੇ ਵੀ ਚੜ੍ਹਦੇ।
ਸੋ ਇਹ ਸਨ ਸਾਡੇ ਨਾਲ ਸ਼੍ਰੀ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਮੰਤਰੀ Laljit Singh Bhullar, ਜਿਨ੍ਹਾਂ ਨੂੰ ਨਾਲ ਜਿਨ੍ਹਾਂ ਦੇ ਨਾਲ ਅਸੀਂ ਹਲਕਾ ਖਡੂਰ ਸਾਹਿਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ, ਕਿਸੇ ਖਾਸ ਸ਼ਖਸੀਅਤ ਦੇ ਨਾਲ ਕਰਾਂਗੇ ਪੰਜਾਬ ਦੇ ਮੁੱਦਿਆਂ ਤੇ ਤੇ ਲੋਕ ਸਭਾ ਹਲਕਿਆਂ ਦੇ ਮੁੱਦਿਆਂ ਦੇ ਉੱਤੇ ਅਹਿਮ ਵਿਚਾਰ ਚਰਚਾ। ਤਦ ਤੱਕ ਦੇ ਲਈ ਤੁਸੀਂ ਦੇਖਦੇ ਰਹੋ ਸਕਾਈ ਨਿਊਜ਼ ਪੰਜਾਬ। ਸਤਿ ਸ਼੍ਰੀ ਅਕਾਲ। ਕੈਮਰਾਮੈਨ ਅੰਕਿਤ ਦੇ ਨਾਲ ਵਿਵੇਕ ਕੁਮਾਰ, ਸ਼੍ਰੀ ਖਡੂਰ ਸਾਹਿਬ।